sgpc ਦੀ ਅੰਤਰੀਮ ਕਮੇਟੀ ਦੀ ਮੀਟਿੰਗ ਜਿਹੜੀ ਅੱਜ ਯਾਨੀ ਕਿ ਇਕੱਤੀ ਤਰੀਕ ਨੂੰ ਸਾਲ ਦੇ ਅੰਤਲੇ ਦਿਨ ਜਿਹੜੀ ਹੋਣੀ ਸੀ, ਉਹ ਖਤਮ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਜਿਹੜੇ ਉਸ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਸੀ, ਉਹ ਵੀ ਲੋਕਾਂ ਨੂੰ ਦੱਸ ਦਿੱਤੇ ਗਏ ਨੇ। ਦਰਅਸਲ ਵਿਚਾਰਿਆ ਜਾ ਰਿਹਾ ਸੀ ਕਿ ਇਸ ਕਮੇਟੀ ਦੀ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਹੁਣ ਗੱਲੀ ਬਾਤੀ ਤਾਂ ਬਹੁਤ ਕੁਝ ਕਹਿ ਦਿੱਤਾ ਗਿਆ ਸੀ, ਬਹੁਤ ਕੁਝ ਵਿਚਾਰਿਆ ਜਾ ਚੁੱਕਿਆ ਸੀ, ਪਰ ਜਦੋਂ ਫੈਸਲਾ ਸਾਹਮਣੇ ਆਇਆ ਉਹਦੇ ਵਿੱਚ ਵੀ ਇੱਕ ਵੱਡੀ ਗੱਲ ਪੇਸ਼ ਆਈ ਹੈ। ਜਿੱਥੇ ਪੰਦਰਾਂ ਦਿਨ ਦਾ ਸਮਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਦੀ ਡਿਊਟੀਆਂ ਤੋਂ ਲਾਂਭੇ ਕੀਤਾ ਗਿਆ ਸੀ, ਯਾਨੀ ਕਿ ਜਾਂਚ ਵਾਸਤੇ ਰੱਖਿਆ ਗਿਆ ਸੀ, ਉਹਦੇ ਵਿੱਚ ਇੱਕ ਮਹੀਨਾ ਹੋਰ ਵਧਾ ਦਿੱਤਾ ਗਿਆ, ਯਾਨੀ ਕਿ ਤੀਹ ਦਿਨ ਦਾ ਸਮਾਂ, ਔਸਤਨ ਤੀਹ ਦਿਨ ਦਾ ਸਮਾਂ ਹੋਰ ਵਧਾ ਦਿੱਤਾ ਗਿਆ, ਉਹ 'ਚ ਇਜ਼ਾਫਾ ਕਰ ਦਿੱਤਾ ਗਿਆ। ਔਰ ਉਹਦੇ ਨਾਲ ਨਾਲ ਹੀ ਨਰੈਣ ਸਿੰਘ ਚੌੜਾ ਦਾ ਜਿਹੜਾ ਮਸਲਾ ਸੀ ਪੰਥ ਚੋਂ ਛੇਕਣ ਦਾ, ਉਹ ਵੀ ਠੰਡੇ ਬਸਤੇ ਪਾ ਦਿੱਤਾ ਗਿਆ, ਉਹ ਵੀ ਉਹਦੇ ਵਿੱਚ ਖਾਸਾ ਕੋਈ ਵਿਚਾਰਿਆ ਨਹੀਂ ਗਿਆ, ਉਹ ਵੀ ਇੱਕ ਪਾਸੇ ਨੂੰ ਹੁੰਦਾ ਨਜ਼ਰ ਆਇਆ। ਖੈਰ, ਇਸ ਕਮੇਟੀ ਦੀ ਮੀਟਿੰਗ ਨੂੰ ਕਿਸ ਤਰ੍ਹਾਂ ਵੇਖਿਆ ਜਾ ਰਿਹਾ ਸੀ, ਕੀ ਫੈਸਲਾ ਆਇਆ ਹੈ, ਇਹ ਹਰ ਇਹ ਹਰ ਚੀਜ਼ ਵਿਚਾਰਨ ਵਾਸਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਹੁਣ ਤੱਕ ਚਰਚਾਵਾਂ ਚੱਲ ਰਹੀਆਂ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੱਡਾ ਫੈਸਲਾ ਆ ਸਕਦਾ ਹੈ, ਇੱਥੋਂ ਤੱਕ ਵੀ ਲੋਕ ਕਹਿ ਰਹੇ ਸੀ ਕਿ ਸ਼ਾਇਦ ਲਾਂਭੇ ਹੀ ਕਰ ਦਿੱਤਾ ਜਾਵੇ ਪੂਰਨ ਤੌਰ ਦੇ ਉੱਤੇ, ਪਰ ਇਜ਼ਾਫਾ ਕਰ ਦਿੱਤਾ ਗਿਆ ਜਾਂਚ ਦੇ ਵਿੱਚ, ਇੱਕ ਮਹੀਨੇ ਦਾ ਸਮਾਂ ਹੋਰ ਦਿੱਤਾ ਗਿਆ ਹੈ। ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ ਸਾਹਿਬ ਸਿੰਘ ਜੀ, ਪਹਿਲਾਂ ਤਾਂ ਇੱਕ ਗੱਲ ਮੈਂ ਤੁਹਾਡੇ ਇਸ ਜ਼ਰੂਰ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ ਕਿ ਇਹ ਫੈਸਲੇ ਬੜੇ ਔਖੇ ਲਿੱਤੇ ਜਾਂਦੇ ਆ। ਪਹਿਲਾਂ ਕੋਈ ਸਮਾਂ ਹੋਰ ਸੀ, ਜਿੱਦਾਂ ਤੁਸੀਂ ਕੋਈ ਬੋਲਣ ਵਾਲਾ ਨਹੀਂ ਸੀ, ਸੋਸ਼ਲ ਮੀਡੀਆ ਜਿਹੜਾ ਇੰਨਾ ਮਜ਼ਬੂਤ ਨਹੀਂ ਸੀ, YouTube ਇੰਨੇ ਚੈਨਲਸ ਨਹੀਂ ਸੀ। ਪਹਿਲਾਂ ਤਾਂ ਜਿਹੜੇ ਫੈਸਲੇ ਹੁੰਦੇ ਸੀ ਉਹ ਅਗਲੇ ਦਿਨ ਕਿਤੇ ਅਖਬਾਰ 'ਚ ਆ ਕੇ ਛਪਦੇ ਸੀ ਅਤੇ ਨਿਕਲ ਜਾਂਦੇ ਸੀ, ਜੋ ਚੱਲਣਾ ਸੀ ਚੱਲੀ ਜਾਂਦਾ ਸੀ। ਭਾਈ ਰਣਜੀਤ ਸਿੰਘ ਹੋਰਾਂ ਨੂੰ ਲਾਹ ਤਾ, ਗਿਆਨੀ ਪੂਰਨ ਸਿੰਘ ਹੋਰਾਂ ਨੂੰ ਉਤਾਰਤਾ, ਚੱਲ ਜਾਂਦਾ ਸੀ ਪਹਿਲਾਂ। ਲੇਕਿਨ ਜਦੋਂ ਦਾ ਸੋਸ਼ਲ ਮੀਡੀਆ ਜਾਂ ਟੀ ਵੀ ਮੀਡੀਆ ਇੱਕ ਅਗਾਂਹ ਵਧਿਆ, ਉਹਦੇ ਨਾਲ ਨਾਲ ਲੋਕਾਂ 'ਚ ਜਾਗਰੂਕਤਾ ਵੀ ਵਧੀ ਹੈ। ਲੋਕੀ ਹਰ ਇੱਕ ਮੁੱਦੇ ਦੇ ਉੱਤੇ ਬਹਿਸ ਵੀ ਕਰਦੇ ਨੇ। ਹੁਣ ਤੁਸੀਂ ਦੱਸੋ, ਸਵੇਰੇ ਅਸੀਂ ਅਖਬਾਰ ਪੜ੍ਹਦੇ ਹੁੰਦੇ ਸੀ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ, ਅਤੇ ਕਿਸੇ ਨਾਲ ਕੀ ਬਹਿਸ ਕਰਨੀ, ਵੱਧ ਤੋਂ ਵੱਧ ਪਿੰਡ ਦੀ ਆਪਾਂ ਚੌਪਾਲ 'ਚ ਬੈਠ ਕੇ ਅਤੇ ਬੁੜਿਆਂ ਕੋਲ ਬੈਠ ਕੇ ਅਤੇ ਜਾਂ ਹੋਰ ਨੌਜਵਾਨਾਂ ਨਾਲ ਥੋੜ੍ਹੀ ਬਹੁਤੀ ਕਰ ਲੈਂਦੇ ਸੀ, ਨਹੀਂ ਜੀ ਇਹ ਠੀਕ ਹੈ, ਗਲਤ ਆ। ਆਪਣੇ ਪਿੰਡ ਦੇ ਸੱਥ 'ਤੇ ਹੀ ਗਲਤ ਖਤਮ ਹੋ ਜਾਂਦੀ ਸੀ, ਉੱਥੇ ਹੀ ਸ਼ੁਰੂ ਹੁੰਦੀ, ਉੱਥੇ ਹੀ ਖਤਮ ਹੋ ਜਾਣੀ। ਹੁਣ ਤੁਸੀਂ ਵਿਸ਼ਵ ਸਤਰ ਦੇ ਉੱਤੇ ਜਦੋਂ ਇਹ ਗੱਲ ਸ਼ੁਰੂ ਹੁੰਦੀ ਹੈ ਤਾਂ ਬਹਿਸ ਸ਼ੁਰੂ ਹੋ ਜਾਂਦੀ ਹੈ। ਜੇ ਕੋਈ ਵੀਡੀਓ ਨਸ਼ਰ ਹੁੰਦੀ ਹੈ ਫੇਸਬੁੱਕ 'ਤੇ ਜਾਂ ਕੋਈ ਯੂਟਿਊਬ ਦੇ ਉੱਤੇ ਆਉਂਦੀ ਹੈ ਤਾਂ ਲੋਕ ਥੱਲੇ ਡਿਬੇਟ ਕਰਦੇ, ਇਹ ਗਲਤ ਹੈ, ਇਹ ਸਹੀ ਹੈ। ਔਰ ਇੱਕ ਉਹ ਨੈਰੇਟਿਵ ਉਹਦੇ ਨਾਲ ਸੈੱਟ ਹੁੰਦਾ, ਇੱਕ ਮਾਹੌਲ ਬਣਦਾ, ਔਰ ਉਹ ਮਾਹੌਲ ਜਿਹੜਾ ਉਹੀ ਅੱਗੋਂ ਜਿਹੜਾ ਜਿਨ੍ਹਾਂ ਨੇ ਡਿਸੀਜ਼ਨ ਲੈਣੇ ਹੁੰਦੇ, ਡਿਸੀਜ਼ਨ ਮੇਕਰ ਹੁੰਦੇ ਆ, ਜਿਹੜੇ ਫੈਸਲੇ ਲੈਣ ਹੁੰਦੇ ਆ, ਜਿਨ੍ਹਾਂ ਦੇ ਹੱਥ ਤਾਕਤਾਂ ਹੁੰਦੀਆਂ, ਉਹਨਾਂ ਦੇ ਉੱਤੇ ਪ੍ਰੈਸ਼ਰ ਪੈ ਜਾਂਦਾ ਬਈ ਨਹੀਂ, ਇਹਦੇ ਵਿੱਚ ਆਵਾਮ ਜਿਹੜੀ ਹੈ ਇਹ ਖਿਲਾਫ ਹੋ ਰਹੀ ਹੈ, ਇਹ ਗਲਤ ਹੋ ਜਾਏਗਾ ਜੇ ਇਹ ਫੈਸਲਾ ਹੋਇਆ। ਤੁਹਾਨੂੰ ਯਾਦ ਹੋਏਗਾ ਜਦੋਂ ਦੋ ਹਜ਼ਾਰ ਪੰਦਰਾਂ 'ਚ ਸੌਦਾ ਸਾਧ ਨੂੰ ਮਾਫ ਕੀਤਾ ਗਿਆ।
ਜਦੋਂ ਸੌਦਾ ਸਾਧ ਨੂੰ ਮਾਫ ਕੀਤਾ ਗਿਆ ਤੇ ਕੁਛ ਦੇਰ ਬਾਅਦ ਹੀ ਜਿਹੜੀ ਆ ਉਹਨਾਂ ਦੀ ਖਬਰ, ਵੀਡੀਓ ਜਿਹੜੇ ਆ ਉਹ ਨਸ਼ਰ ਹੋ ਗਏ, ਸੋਸ਼ਲ ਮੀਡੀਆ 'ਤੇ ਚੱਲ ਪਏ, ਹਾਹਾਕਾਰ ਮਚ ਗਈ ਪੂਰੇ ਵਿਖਵ ਦੇ ਵਿੱਚ। ਦੋ ਘੰਟਿਆਂ ਦੇ ਵਿੱਚ ਹੀ ਲੋਕ ਜਿਹੜੇ ਆ ਉਹਨਾਂ ਨੇ ਪੂਰੀ ਭੜਾਸ ਕੱਢਣੀ ਸ਼ੁਰੂ ਕਰ ਦਿੱਤੀ। ਔਰ ਉਹਦਾ ਜਿਹੜਾ ਅਗਲੇ ਦਿਨ ਸਵੇਰੇ ਜਦੋਂ ਅਖਬਾਰਾਂ 'ਚ ਛਪਿਆ, ਉਹਦਾ ਉਨਾ ਅਸਰ ਨਹੀਂ ਸੀ ਜਿੰਨਾ ਇੱਕ ਦਿਨ ਪਹਿਲਾਂ ਉਹਦਾ ਅਸਰ ਜਿਹੜਾ ਲੋਕਾਂ ਦੇ ਘਰਾਂ ਦੇ ਮਨਾਂ 'ਚ ਕਰ ਗਿਆ ਸੀ ਅਤੇ ਲੋਕ ਖੜ੍ਹੇ ਹੋ ਗਏ ਸੀ। ਉੱਤੋਂ ਹਵਾ ਆਉਣ ਲੱਗ ਪਈ ਸੀ, ਗਰਮ ਹਵਾ। ਔਰ ਜਥੇਦਾਰ ਜਿਹੜੇ ਉਦੋਂ ਸੀਗੇ ਗਿਆਨੀ ਗੁਰਬਚਨ ਸਿੰਘ, ਉਹਨਾਂ ਨੇ ਮਾਹੌਲ ਨੂੰ ਦੇਖ ਲਿਆ ਸੀ ਅਤੇ ਉਹਨਾਂ ਨੇ ਫਟਾਫਟ ਇਸ ਤੋਂ ਪਹਿਲਾਂ ਕਿ ਲੋਕਾਂ ਦੀ ਉਹ ਹਜੇ ਕਿ ਇਸ਼ਤਿਹਾਰ ਅਗਲੇ ਦਿਨ ਛਪਿਆ ਜਿਹੜਾ ਐਸ ਜੀ ਪੀ ਸੀ ਦਾ ਦਿੱਤਾ ਹੋਇਆ ਇਸ਼ਤਿਹਾਰ ਸੀ ਬਈ ਇਹਦੇ ਨਾਲ ਫਾਇਦਾ ਹੋਏਗਾ, ਉਹ ਅਗਲੇ ਦਿਨ ਛਪਿਆ, ਲੇਕਿਨ ਉਸ ਤੋਂ ਪਹਿਲਾਂ ਇੱਕ ਮਾਹੌਲ ਜਿਹੜਾ ਪੰਜਾਬ 'ਚ ਤਿਆਰ ਹੋ ਗਿਆ ਹੋਇਆ ਸੀ। ਹੁਣ ਵੀ ਜਿਹੜਾ ਤੁਸੀਂ ਇਹ ਦੇਖੋ ਮੌਜੂਦਾ ਦੌਰ ਹੈ, ਇਹ ਹੋਰ ਤਾਕਤਵਰ ਹੋਇਆ ਪੰਜਾਂ ਸੱਤਾਂ ਸਾਲਾਂ 'ਚ। ਉਸ ਤੋਂ ਬਾਅਦ ਨੌ ਸਾਲ ਹੋ ਗਏ ਉਸ ਘਟਨਾ ਨੂੰ, ਉਸ ਤੋਂ ਬਾਅਦ ਹੋਰ ਤਾਕਤਵਰ ਹੋਇਆ। ਔਰ ਇੱਥੇ ਨਰੈਣ ਸਿੰਘ ਚੌੜਾ ਨੇ ਦਾ ਤੁਹਾਡੇ ਸਵਾਲ ਦਾ ਜਵਾਬ ਦੇਣਾ, ਜਿਵੇਂ ਨਰੈਣ ਸਿੰਘ ਚੌੜਾ ਨੇ ਉੱਥੇ ਗੋਲੀ ਚਲਾਈ ਸ਼੍ਰੀ ਦਰਬਾਰ ਸਾਹਿਬ ਦੀ ਦੀਵਾਰ 'ਤੇ ਲੱਗੀ ਜਾ ਕੇ, ਉਹ ਤੋਂ ਬਾਅਦ ਉਹਨੂੰ ਜਿੱਦਾਂ ਹੀ ਸਿੱਖ ਪੰਥ 'ਚੋਂ ਛੇਕਣ ਦੀ ਗੱਲ ਉੱਠੀ, ਬਾਅਦ ਦੇ ਵਿੱਚ ਐਸ ਜੀ ਪੀ ਸੀ ਨੇ ਗੱਲ ਚੱਕੀ, ਜਿੱਦਾਂ ਹੀ ਗੱਲ ਚੱਕੀ ਇੱਕ ਘੰਟੇ ਦੇ ਵਿੱਚ ਉਹਦੇ ਉੱਤੇ ਆਰਗੂ ਸ਼ੁਰੂ ਹੋ ਗਿਆ, ਡਿਬੇਟ ਸ਼ੁਰੂ ਹੋ ਗਈਆਂ, ਟਾਕ ਸ਼ੋਅ ਸ਼ੁਰੂ ਹੋ ਗਏ, ਕੈਨੇਡਾ 'ਚੋਂ ਲੈ ਕੇ ਅਮਰੀਕਾ ਤੱਕ ਰੌਲਾ ਪੈਣਾ ਸ਼ੁਰੂ ਹੋ ਗਿਆ ਵੀ ਇਵੇਂ ਕਿਵੇਂ ਛੇਕ ਦਿਓਗੇ ਤੁਸੀਂ ਜੀ, ਤੁਹਾਡੇ ਘਰ ਦਾ ਕਿੱਦਾਂ ਤੁਸੀਂ ਕਰ ਲਓਗੇ ਜੇ ਤੁਹਾਡੇ ਘਰ ਦਾ ਥੋੜ੍ਹਾ ਨਾ ਹੈਗਾ ਵੀ ਜਿਹਨੂੰ ਤੁਸੀਂ ਮਰਜ਼ੀ ਛੇਕ ਦਿਓ ਫੜ ਕੇ, ਬਈ ਉਦੋਂ ਕਿਉਂ ਨਹੀਂ ਛੇ। ਲੋਕ ਤਾਂ ਇੱਥੋਂ ਤੱਕ ਉਸ ਸੋਸ਼ਲ ਮੀਡੀਆ 'ਤੇ ਬਹਿਸ ਕਰਨ ਲੱਗ ਪਏ ਵੀ ਜਿਨ੍ਹਾਂ ਨੇ ਜੀਵੰਤ ਗੁਰੂ ਦਸਵੇਂ ਪਾਤਸ਼ਾਹ ਨੇ ਜਿਹਨੂੰ ਇਹ ਕਿਹਾ ਕਿ ਇਹ ਅੰਮ੍ਰਿਤ ਸੰਚਾਰ ਹੈ, ਇਹ ਗੁਰੂ ਹੈ, ਇਹ ਜੀਵੰਤ ਗੁਰੂ ਹੈ, ਗੁਰੂ ਗੋ ਆਪਣਾ ਸ਼੍ਰੀ ਗੁਰੂ ਗ੍ਰੰਥ ਸਾਹਿਬ, ਇਹੀ ਤੁਹਾਡਾ ਅੱਗੋਂ ਗੁਰੂ ਰਹੇਗਾ, ਇਹੀ ਸੱਚਖੰਡ ਦਾ ਰਸਤਾ, ਤੁਸੀਂ ਇਹਨੂੰ ਹੀ ਮੰਨ ਕੇ ਚੱਲਣਾ। ਅਤੇ ਜੇ ਉਹਨਾਂ ਨੂੰ ਫਾੜਨ ਵਾਲਿਆਂ ਨਾਲ ਰੋਟੀ ਵੋਟੀ ਸਾਂਝੀ ਕੀਤੀ ਜਾ ਸਕਦੀ, ਤੁਸੀਂ ਉਹਨਾਂ ਨੂੰ ਪੰਥ 'ਚੋਂ ਤਾਂ ਛੇਕਿਆ ਨਹੀਂ। ਇਹ ਗੱਲਾਂ ਸ਼ੁਰੂ ਹੋ ਗਈਆਂ, ਬਹੁਤ ਲੰਬੀ ਚੌੜੀ ਬਹਿਸ ਸ਼ੁਰੂ ਹੋ ਗਈ, ਸਿੱਖ ਕਈ ਸੰਸਥਾਵਾਂ ਖੁੱਲ੍ਹ ਕੇ ਸਾਹਮਣੇ ਆ ਗਈਆਂ। ਉਹ ਜਿੱਦਾਂ ਜਿੱਦਾਂ ਵੀਡੀਓ ਉਹਨਾਂ ਦੀਆਂ ਨਸ਼ਰ ਹੋਈਆਂ, ਉਹਦੇ ਨਾਲ ਪ੍ਰੈਸ਼ਰ ਤਾਂ ਬਣਦਾ ਨਾ ਜੀ, ਉਹਦੇ ਨਾਲ ਫਿਰ ਦਬਾਅ ਬਣਦਾ, ਉਹਦਾ ਦਬਾਅ ਬਣਿਆ ਕਿ ਅੱਜ ਉਹਨਾਂ ਨੂੰ ਜਿਹੜਾ ਉਹ ਮਤਾ ਜਿਹੜਾ ਇਹਨਾਂ ਨੇ ਐਸ ਜੀ ਪੀ ਸੀ ਨੇ ਪਾਇਆ ਹੋਇਆ ਸੀ ਉਹ ਵਾਪਸ ਲੈਣਾ ਪਿਆ, ਉਹਨਾਂ ਨੂੰ ਖਾਰਜ ਕਰਨਾ ਪਿਆ। ਵਰਨਾ ਇੰਨੀ ਛੇਤੀ ਐਸ ਜੀ ਪੀ ਸੀ ਜਿਹੜੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇੰਨਾ ਮਤੇ ਜਲਦੀ ਵਾਪਸ ਨਹੀਂ ਲੈਂਦੀ, ਕਿਉਂਕਿ ਉਹਦੇ 'ਚ ਲੋਕਾਂ ਦਾ ਰੋਹ ਦਿਖਦਾ ਪਿਆ, ਲੋਕਾਂ ਦਾ ਰੋਸ਼ ਦਿਖਦਾ ਪਿਆ, ਸੋਸ਼ਲ ਮੀਡੀਆ 'ਤੇ ਕਮੈਂਟਸ ਪੜ੍ਹੇ ਜਾ ਰਹੇ ਨੇ, ਲੋਕਾਂ ਨੇ ਇੰਨੇ ਇੰਨੇ ਗੰ ਮਤਲਬ ਤੱਤੇ ਕਮੈਂਟ ਕੀਤੇ ਆ ਵੀ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਬਈ ਮੈਂ ਤਾਂ ਕਈ ਇਹ ਤਾਂ ਚਲੋ ਇੱਕ ਮੈਂ ਉਹਨਾਂ ਦਾ ਕਨਕਲੂਜਨ ਦੱਸਦਾ ਕਿ ਬੜੇ ਮਤਲਬ ਇੱਦਾਂ ਜਿਹੜਾ ਨਿਚੋੜ ਹੈ, ਨਿਚੋੜ ਲੋਕਾਂ ਨੇ ਕਿਵੇਂ ਉੱਤੇ ਕੱਢਿਆ, ਲੋਕਾਂ ਨੇ ਨਿਚੋੜ ਕੱਢਿਆ ਵੀ ਯਾਰ ਭਾਵਨਾਵਾਂ 'ਚ ਅਗਲੇ ਨੇ ਗੋਲੀ ਚਲਾਈ ਆ, ਠੀਕ ਹੈ ਨਾ। ਜਦੋਂ ਉਹਦੇ ਗੁਰੂ ਨੂੰ ਪਾੜਨ ਦੀ ਗੱਲ ਇੱਕ ਕਬੂਲ ਕਰ ਲਈ ਬਈ ਇਹਦੇ ਗੁਰੂ ਗ੍ਰੰਥ ਸਾਹਿਬ ਦੇ ਜਿੰਨੇ ਅੰਗ ਪਾੜੇ ਸੀ ਉਹਨੂੰ ਮੈਂ ਮਾਫ ਕਰਾਇਆ, ਜਥੇਦਾਰ ਸਾਹਿਬਾਨਾਂ ਨੂੰ ਕੋਠੀ 'ਚ ਬੁਲਾ ਕੇ ਮਾਫ ਕਰਾਇਆ। ਜਦੋਂ ਉਹਨੇ ਕਬੂਲ ਕਰ ਲਈ ਤੇ ਜਿਹਦੇ ਜੀਵੰਤ ਗੁਰੂ ਨਾਲ ਇੱਦਾਂ ਕੀਤਾ ਜਾਊਗਾ ਕਿ ਉਹਦੀਆਂ ਭਾਵਨਾਵਾਂ ਕੰਟਰੋਲ ਰਹਿ ਸਕਦੀਆਂ? ਕਿੱਦਾਂ ਰਹਿ ਸਕਦੀਆਂ? ਕਿਉਂਕਿ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਤਾਂ ਫਲਸਫਾ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਉਪਦੇਸ਼ ਹੈ, ਮੀਰੀ ਪੀਰੀ ਦਾ ਸਿਧਾਂਤ ਹੈ ਵੀ ਤੁਸੀਂ ਚੜ੍ਹ ਕੇ ਰਹਿਣਾ। ਜਦੋਂ ਤੁਹਾਡੇ 'ਤੇ ਕੋਈ ਚੜ੍ਹ ਕੇ ਆ ਜਾਵੇ, ਤੁਹਾਡੇ ਨਾਲ ਜ਼ੁਲਮ ਕਰ ਜਾਵੇ, ਫਿਰ ਤੁਸੀਂ ਜ਼ੁਲਮ ਨਹੀਂ ਸਹਿਣਾ। ਵਰਨਾ ਤੁਸੀਂ ਪਿਆਰ, ਨਿਮਰਤਾ ਤੇ ਦਇਆ, ਕਰੁਣਾ ਆਪਣੀ ਜ਼ਿੰਦਗੀ ਤੇ ਸਮਰਪਣ, ਸੇਵਾ, ਇਹਦੇ 'ਚ ਆਪਣੀ ਜ਼ਿੰਦਗੀ ਗੁਜ਼ਾਰਨੀ ਹੈ। ਲੇਕਿਨ ਜਦੋਂ ਤੁਹਾਡੇ ਵੱਲ ਕੋਈ ਚੜ੍ਹ ਜੇ ਫਿਰ ਤੁਸੀਂ ਨਹੀਂ ਬਖਸ਼ਣਾ, ਫਿਰ ਜ਼ੁਲਮ ਨਹੀਂ ਸਹਿਣਾ ਤੁਸੀਂ। ਤੇ ਉਹ ਜਦੋਂ ਤੁਹਾਡੇ ਗੁਰੂ ਦਾ ਇੱਕ ਅੰਗ ਪਾੜ ਦਿੱਤੇ ਗਏ, ਉਹਨੂੰ ਖਿਲਾਰ ਦਿੱਤਾ ਗਿਆ, ਉਹ ਅੰਗ ਪਾੜੇ ਗਏ, ਉਹਦੀ ਐਫ ਆਈ ਆਰ ਦਰਜ ਹੋ ਗਈ, ਉਹਦੇ ਵਿੱਚ ਸੌਦਾ ਸਾਧ ਨਾਮਜ਼ਦ ਹੋ ਗਿਆ ਕਿ ਇਹਨੇ ਅੰਗ ਗੁਰੂ ਗ੍ਰੰਥ ਸਾਹਿਬ ਦੇ ਪਾੜੇ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਆਪਣੇ ਕਬਜ਼ੇ 'ਚ ਰੱਖ ਕੇ ਵੰਗਾਰਿਆ, ਪੋਸਟਰ ਲਾ ਕੇ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਹੈ। ਫਿਰ ਮੈਨੂੰ ਦੱਸੋ, ਨਿਮਰਤਾ ਔਰ ਸਮਰਪਣ ਜਿਹੜਾ ਸਿੱਖੀ ਦਾ ਇੱਕ ਫਲਸਫਾ ਹੈ, ਉਹ ਉੱਥੇ ਖਤਮ ਹੋ ਜਾਂਦਾ, ਕੋਈ ਜ਼ੁਲਮ ਦੀ ਦਾਸਤਾਨ ਸ਼ੁਰੂ ਹੋ ਜਾਂਦੀ ਹੈ। ਫਿਰ ਹੁੰਦਾ ਵੀ ਇਹ ਜ਼ੁਲਮ ਹੈ। ਤੇ ਜਦੋਂ ਇੱਕ ਕਨਫੈਸ਼ਨ ਹੋ ਗਈ ਕਿ ਹਾਂ ਉਸ ਸੌਦਾ ਸਾਧ ਨੂੰ ਮੈਂ ਮਾਫ ਕਰਾਇਆ, ਮੰਨ ਲਿਆ, ਉਸ ਅਕਾਲ ਪੁਰਖ ਦੇ ਅੱਗੇ ਮੰਨ ਲਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਮੰਨ ਲਿਆ, ਜਦੋਂ ਫਿਰ ਭਾਵਨਾਵਾਂ ਭੜਕਦੀਆਂ, ਫਿਰ ਤੁਸੀਂ ਉਹਨੂੰ ਰੋਕ ਨਹੀਂ ਸਕਦੇ। ਸੋ ਮੇਰੇ ਕਹਿਣ ਦਾ ਇਹ ਮਕਸਦ ਹੈਗਾ ਕਿ ਉਹ ਜਿਹੜੀਆਂ ਡਿਬੇਟਸ ਹੋਈਆਂ, ਉਹ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਮੈਸੇਜ ਹੋਇਆ, ਉਹ ਸਾਰਾ ਮੈਸੇਜ ਨਰੈਣ ਸਿੰਘ ਚੌੜਾ ਦੇ ਜ਼ਿਆਦਾਤਰ ਜ਼ਿਆਦਾਤਰ ਉਹਦੇ ਪੱਖ ਵਿੱਚ ਸੀਗਾ। ਉਹਨਾਂ ਨੇ ਹਜੂਮ ਦਾ ਜਿਹੜਾ ਐਸ ਜੀ ਪੀ ਸੀ ਦੇ ਵੀ ਮੈਂਬਰਾਂ ਨੇ ਕਿਹਾ ਹੋਣਾ ਬਈ ਹਜੂਮ ਦੇਖੋ ਜੀ ਸਿੱਖ ਕੌਮ ਦੇ ਜ਼ਿਆਦਾ ਨੁਮਾਇੰਦੇ ਆ। ਗੱਲ ਉਹਨਾਂ ਦੀ ਆਪਣੀ ਵੀ ਬੈਠ ਕੇ ਹੋਈ ਹੋਣੀ ਆ ਵੀ ਨਰੈਣ ਸਿੰਘ ਚੌੜਾ ਦੇ ਪੱਖ ਦੀ ਗੱਲ ਹੈ, ਔਰ ਇਹਦੇ 'ਚ ਸਾਨੂੰ ਮਤਲਬ ਜਿਹੜਾ ਇਹਦੇ 'ਚ ਜੋ ਵੀ ਉਹਨਾਂ ਦਾ ਫੈਸਲਾ ਹੈਗਾ, ਉਹਨਾਂ ਨੇ ਉਸ ਸਿੱਖ ਜਿਹੜੀ ਰੋਸ਼ ਹੈ, ਸਿੱਖ ਸੰਗਤਾਂ ਦਾ ਰੋਸ਼ ਹੈ, ਸਿੱਖਾਂ ਦਾ ਰੋਸ਼ ਹੈ, ਉਹਦੇ ਅਨੁਰੂਪ ਲਿੱਤਾ, ਉਹਨਾਂ ਦੀਆਂ ਭਾਵਨਾਵਾਂ।
ਜਾਂ ਇਹ ਇੱਦਾਂ ਹੋਇਆ ਕਿ ਇੱਥੇ ਸਾਡੀ ਬਦਨਾਮੀ ਹੋ ਰਹੀ ਹੈ, ਇੱਥੇ ਆਪਾਂ ਇਹਨੂੰ ਸਾਂਭ ਲਈਏ ਤੇ ਉਹ ਖਾਰਜੀ ਕਰ ਦਈਏ।
ਨਹੀਂ, ਬਦਨਾਮੀ ਨਹੀਂ ਹੁੰਦੀ, ਬਦਨਾਮੀ ਅਲਫਾਜ਼ ਨਹੀਂ, ਮੈਂ ਸਾਹਿਬ ਸਿੰਘ ਜੀ ਥੋੜ੍ਹਾ ਕਰੈਕਸ਼ਨ ਕਰਦਾ। ਹੁੰਦਾ ਕੀ ਹੈ, ਤੁਸੀਂ ਗਿਆਨੀ ਗੁਰਬਚਨ ਸਿੰਘ ਹੋਰਾਂ ਨੇ ਤਾਂ ਮਾਫ ਕਰਤਾ ਸੌਦਾ ਸਾਧ ਨੂੰ, ਲੇਕਿਨ ਉਹਦਾ ਬਾਅਦ ਦੇ ਵਿੱਚ ਇਫੈਕਟ ਕਿੰਨਾ ਹੋਇਆ, ਹਜੇ ਤੱਕ ਅਸੀਂ ਪੰਜਾਬ ਦੇ ਲੋਕ, ਸਿੱਖ, ਹਿੰਦੁਸਤਾਨ 'ਚ ਜਿਹੜਾ ਵਿਖਵ ਦੇ ਵਿੱਚ ਵਸਿਆ ਸਿੱਖ ਹੈ, ਅੱਜ ਤੱਕ ਉਸ ਅੱਗ ਦੇ ਵਿੱਚ ਝੁਲਸ ਰਿਹਾ ਉਹਨੂੰ ਸੌਦਾ ਸਾਧ ਮਾਫ ਕਰਨ। ਜੇ ਉਹਨੂੰ ਮਾਫ ਉਹਦੀ ਉਹਨੂੰ ਮਾਫ ਕਾਇਦੇ ਨਾਲ ਕੀਤਾ ਜਾਂਦਾ, ਉਹਨੂੰ ਕਹਿੰਦੇ ਨਿੰਮ ਕੇ ਆਓ, ਸਿੱਖਾਂ ਦੀ ਤਰ੍ਹਾਂ ਨਿੰਮ ਕੇ ਆਓ, ਦਰਬਾਰ ਸਾਹਿਬ ਆਓ, ਮੱਥਾ ਟੇਕੋ, ਸਜ਼ਾ ਕਰਾਓ ਤੇ ਮਾਫੀ ਲੈ ਕੇ ਚੱਲ ਜਾਓ, ਨਿਬੜ ਜਾਣਾ ਸੀ ਗੱਲ। ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚਿਆ ਸੀ। ਦਇਆ ਔਰ ਮਾਫੀ ਵੀ ਸਿੱਖਾਂ ਦਾ ਫਲਸਫਾ ਹੈ, ਇਹ ਸਿੱਖੀ ਦਾ ਫਲਸਫਾ ਹੈ। ਜਿਹੜਾ ਨਿੰਮ ਕੇ ਆਵੇ ਉਹਨੂੰ ਤਾਂ ਦੇਗ ਹੀ ਮਿਲਦੀ ਹੈ, ਤੇ ਨਿੰਮ ਕੇ ਜੇ ਆ ਜਾਂਦਾ ਤੇ ਸੌਦਾ ਸਾਧ ਨੂੰ ਮਾਫ ਕਰਨਾ ਸੀ।
ਅੱਛਾ, ਉਹਨ ਆਇਤ ਹੈ ਨਹੀਂ, ਉਹਨਾਂ ਨੂੰ ਮਾਫ ਕਰਵਾ ਦਿੱਤਾ ਗਿਆ। ਮਤਲਬ ਜਿੱਦਾਂ ਫਿਰ ਗੁਰੂ ਗਿਆਨੀ ਗੁਰਬਚਨ ਸਿੰਘ ਉਹਨਾਂ ਨੇ ਜਿੱਦਾਂ ਉਸ ਤੋਂ ਬਾਅਦ ਰੋਸ਼ ਫੈਲਿਆ, ਸਿੱਖ ਸੰਗਤਾਂ ਸੜਕਾਂ 'ਤੇ ਆਈਆਂ। ਅੱਛਾ, ਉਹਨਾਂ ਨੇ ਉਹਦੇ ਜਿਹੜੇ ਪੈਰੋਕਾਰ ਸੀਗੇ ਸੌਦਾ ਸਾਧ ਦੇ, ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੱਕ ਲਏ, ਨਾਲ ਪੋਸਟਰ ਲਾ ਦਿੱਤੇ। ਦੱਸੋ, ਜੇ ਮਾਫੀ ਵਾਲਾ ਅਲਫਾਜ਼ ਉਦੋਂ ਹੀ ਸਹੀ ਹੋ ਜਾਂਦਾ, ਉਦੋਂ ਹੀ ਫੈਸਲੇ ਸਹੀ ਹੋ ਜਾਂਦੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ, ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਨਹੀਂ ਫਟਣੇ ਸੀ। ਉਹਨਾਂ ਦੀ ਪੈਰੋਕਾਰਾਂ ਨੇ ਚੱਕ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਕਬਜ਼ਿਆਂ 'ਚ ਨਹੀਂ ਲੈਣਾ ਸੀ, ਅੰਗ ਖਿਲਾਰ ਕੇ ਨਹੀਂ ਸੁੱਟਣੇ ਸੀਗੇ। ਤੇ ਉਹ ਉਹਨਾਂ ਨੇ ਅੰਗ ਇਸੇ ਕਰਕੇ ਸੁੱਟੇ ਵੀ ਸਾਡੇ ਸੌ ਜਿਹੜੇ ਸੌਦਾ ਸਾਧ ਹੈ, ਇਹਦੀ ਬੇਇੱਜ਼ਤੀ ਹੋਈ ਹੈ। ਇਹਨੂੰ ਪਹਿਲਾਂ ਸਿੱਖ ਕੌਮ ਨੇ ਮਾਫ ਕੀਤਾ ਅਕਾਲ ਤਖਤ ਸਾਹਿਬ ਨੇ, ਫਿਰ ਇਹਨੂੰ ਜਿਹੜਾ ਵਾ ਉਸ ਤੋਂ ਬਾਅਦ ਇਹਦਾ ਕੇਸ ਵਾਪਸ ਲਿੱਤਾ, ਸਾਡੇ ਜਿਹੜੇ ਗੁਰੂ ਦੀ ਬਦਨਾਮੀ ਹੋਈ, ਠੀਕ ਹੈ ਨਾ ਬਈ, ਇਹਦਾ ਫੈਸਲਾ ਵਾਪਸ ਲਿੱਤਾ, ਸਾਡੇ ਗੁਰੂ ਦੀ ਬਦਨਾਮੀ ਹੋਈ। ਹੁਣ ਗੱਲ ਮੈਂ ਕੋ ਦੁਬਾਰਾ ਉੱਥੇ ਆਨਾ ਕਿ ਵਿਚਾਰਨਯੋਗ ਮੈਂ ਕਹਿੰਦਾ ਕਿ ਇਹ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਦੇਖ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇੱਕ ਦੂਰਦਰਸ਼ੀ ਫੈਸਲਾ ਲਿਆ। ਇਹੀ ਫੈਸਲੇ ਅਗਰ ਦੋ ਹਜ਼ਾਰ ਪੰਦਰਾਂ 'ਚ ਹੁੰਦੇ ਤੇ ਅੱਜ ਇਹ ਵਕਤ ਨਾ ਆਉਂਦਾ, ਇਹ ਘੜੀ ਨਾ ਆਉਂਦੀ। ਅੱਜ ਉਹਨਾਂ ਨੇ ਰੋਸ਼ ਨੂੰ ਮਾਪ ਲਿਆ, ਉਹਨਾਂ ਨੇ ਦੇਖ ਲਿਆ ਪੈਮਾਨੇ ਦੇ ਵਿੱਚ ਵੀ ਸਿੱਖ ਸੰਗਤ ਕੀ ਚਾਹੁੰਦੀ ਹੈ, ਸੰਸਥਾਵਾਂ ਕੀ ਚਾਹੁੰਦੀਆਂ। ਇਹ ਨਾ ਹੋਵੇ ਅਸੀਂ ਨਰੈਣ ਸਿੰਘ ਚੌੜਾ ਨੂੰ ਸਿੱਖ ਪੰਥ ਚੋਂ ਛੇਕ ਦਈਏ ਤੇ ਮੁੜ ਕੇ ਸਿੱਖ ਸੰਗਤਾਂ ਜਿਹੜੀਆਂ ਬਹਿਬਲ ਕਲਾਂ ਕੋਟਕਪੂਰਾ ਵਾਂਗੂ ਸੜਕਾਂ 'ਤੇ ਆ ਜੇ, ਤੇ ਅਸੀਂ ਮੁੜ ਕੇ ਇਹਨਾਂ ਨਾਲ ਕਿੱਥੇ, ਸਾਡੇ ਲਈ ਤਾਂ ਹੋਰ ਬੜੀ ਮੁਸ਼ਕਲ ਹੋ ਜਾਊਗੀ। ਕਿਉਂਕਿ ਸ਼ਰੇਆਮ ਧਮਕੀਆਂ ਦੇਣ ਲੱਗ ਪਏ ਸੀਗੇ ਵੀ ਸਿੱਖ ਕੌਮ ਦੇ ਕਈ ਜਿਹੜੇ ਯੋਧੇ ਸੀਗੇ, ਜਿਹਨਾਂ ਨੂੰ ਆਪਾਂ ਕਹਿੰਦੇ ਮਤਲਬ ਗਰਮ ਖੂਨ ਵਾਲੇ ਕਹਿ ਸਕਦੇ ਹਾਂ ਆਪਾਂ ਉਹਨਾਂ ਨੂੰ, ਉਹਨਾਂ ਨੇ ਤਾਂ ਸ਼ਰੇਆਮ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਵੀ ਤੁਸੀਂ ਕਰੋਗੇ ਤੇ ਫਿਰ ਅਸੀਂ ਤੁਹਾਨੂੰ ਆ। ਮੈਂ ਪਤਾ ਨਹੀਂ ਇੱਕ ਇੰਟਰਵਿਊ ਸੁਣ ਰਿਹਾ ਸੀ ਇੱਕ ਸਿੰਘ ਸਾਹਿਬ ਦੀ, ਉਹ ਕਹਿੰਦੇ ਸੀ ਫਿਰ ਅਸੀਂ ਐਸ ਜੀ ਪੀ ਸੀ ਨੂੰ ਸਿੱਖ ਪੰਥ ਚੋਂ ਛੇਕ ਦਿਆਂਗੇ, ਠੀਕ ਹੈ ਨਾ। ਦੇਖੋ, ਸਰਬੱਤ ਖਾਲਸਾ ਉਦੋਂ ਬੁਲਾਇਆ ਗਿਆ ਅਲੱਗ, ਜਗਤਾਰ ਸਿੰਘ ਹਵਾਰਾ ਜਿਹੜੇ ਨੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਅਲੱਗ ਥਾਪਿਆ ਗਿਆ, ਬਾਹਰ ਜਿਹੜਾ ਬੁਲਾਇਆ ਗਿਆ, ਸਮਾਂਤਰ ਸੰਸਥਾ ਜਿਹੜੀ ਹੈ ਉਹ ਚਲਾਈ ਗਈ। ਉਹਦੇ ਨਾਲ ਦਬਾਅ ਪੈਂਦਾ, ਹਰ ਚੀਜ਼ ਦਾ ਪ੍ਰੈਸ਼ਰ ਹੁੰਦਾ, ਕਿਉਂਕਿ ਹੁਣ ਤੁਸੀਂ ਉਹ ਵਕਤ ਨਹੀਂ ਹੈਗਾ ਕਿ ਠੀਕ ਹੈ ਜੋ ਫੈਸਲਾ ਕੋਠੀ ਤੋਂ ਆ ਗਿਆ ਤੇ ਉਹਨੂੰ ਮਨਜ਼ੂਰ ਕਰਕੇ ਤੇ ਤੁਸੀਂ ਫਾਈਨਲ ਕਰਤਾ, ਜਿਹੜਾ ਮਰਜ਼ੀ ਬੋਲੇ ਉਹਨੂੰ ਕੋਈ ਐਡੀ ਪਰਵਾਹ ਨਹੀਂ, ਉਹਨੂੰ ਬਾਹਰ ਕੱਢ ਦਿਓ, ਉਹਨੂੰ ਅੰਦਰ ਲੈ ਲਓ, ਚੱਲ ਜਾਂਦਾ ਸੀ। ਹੁਣ ਉਹ ਦੌਰ ਨਿਕਲ ਚੁੱਕਾ ਹੈ।
ਵਿਰੋਧ ਦਾ ਸੇਕ ਲੱਗ ਗਿਆ।
ਵਿਰੋਧ ਦਾ ਸੇਕ ਵੀ ਆ। ਹੁਣ ਦੇਖੋ, ਸ਼੍ਰੋਮਣੀ ਅਕਾਲੀ ਦਲ ਬਾਦਲ 'ਚ ਵੀ ਜੇ ਅੱਜ ਉਸ ਵਕਤ ਦੇ ਉੱਤੇ ਉਹਨਾਂ ਦਾ ਬਾਕੀ ਜਿਹੜਾ ਧੜਾ, ਜਿਹਨੂੰ ਆਪਾਂ ਸੁਧਾਰ ਲਹਿਰ ਕਹਿੰਦੇ ਹਾਂ, ਕਿੰਨੀ ਮਜ਼ਬੂਤੀ ਨਾਲ ਖੜੀ ਰਹੀ ਆ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਪਣੇ ਗੁਨਾਹਾਂ ਨੂੰ ਉਹਨਾਂ ਨੇ ਵੀ ਕਬੂਲਿਆ ਵਾ ਔਰ ਉਹਨਾਂ ਨੇ ਬਰਾਬਰ ਦੀ ਬਕਾਇਦਾ ਰਹੀ ਆ। ਔਰ ਅੱਜ ਉਹਦਾ ਦਬਾਅ ਹੈ, ਉਹਦਾ ਇਹ ਦਬਾਅ ਹੈ, ਉਹਦਾ ਦਬਾਅ ਤੁਸੀਂ ਦੇਖਿਆ ਕਿ ਕਿੰਨਾ ਦਬਾਅ ਉਹਦਾ ਫੈਲਿਆ ਹੈਗਾ ਵਾ। ਹੁਣ ਵੀ ਜਿਹੜਾ ਐਸ ਜੀ ਪੀ ਸੀ 'ਤੇ ਦਬਾਅ ਹੈ ਉਸ ਚੀਜ਼ ਦਾ, ਭਾਵੇਂ ਐਸ ਜੀ ਪੀ ਸੀ 'ਚ ਤੇਤੀ ਹੀ ਮੈਂਬਰ ਜਿਹੜੇ ਆ ਉਹ ਬਾਦਲ ਧੜੇ ਦੇ ਖਿਲਾਫ ਹੋਣ, ਧਾਮੀ ਦੇ ਖਿਲਾਫ ਹੋਣ, ਲੇਕਿਨ ਸਿੱਖਾਂ ਦੇ ਅੰਦਰ ਤਾਂ ਸੈਂਟੀਮੈਂਟਸ ਹੈਗੇ ਨਾ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਗਏ ਆ, ਸੌਦਾ ਸਾਧ ਨੂੰ ਮਾਫ ਕੀਤਾ ਗਿਆ, ਉਹ ਸੈਂਟੀਮੈਂਟਸ ਤਾਂ ਨਹੀਂ ਨਾ ਖਤਮ ਹੋ ਸਕਦੇ।
ਡਾਕਟਰ ਸਾਹਿਬ, ਇਹਦੇ ਇਸੇ ਸਿੱਕੇ ਦਾ ਇੱਕ ਹੋਰ ਪਹਿਲੂ ਵੀ ਹੈਗਾ, ਉਹ ਵੀ ਜਾਂਦੇ ਜਾਂਦੇ ਵਿਚਾਰ ਲੈਂਦੇ ਇਸ ਟੌਪਿਕ ਦੇ ਐਂਡ ਦੇ ਵਿੱਚ ਕਿ ਹੁਣ ਤੱਕ ਇਹ ਕਿਹਾ ਜਾ ਰਿਹਾ ਸੀ ਕਿ ਸਾਰਾ ਪ੍ਰੋਗਰਾਮ ਸਟੇਜਡ ਆ, ਇਹ ਪਲੈਨਡ ਆ, ਜਿਹੜੀ ਗੋਲੀ ਚੱਲੀ ਉਹ ਪਲੈਨਡ ਹੈ। ਜੇ ਉਸੇ ਉਸ ਨੈਰੇਟਿਵ ਦੇ ਹਿਸਾਬ ਨਾਲ ਵੀ ਦੇਖੀਏ ਤਾਂ ਫਿਰ ਕਹਿਣ ਵਾਲੇ ਤਾਂ ਇਹ ਵੀ ਕਹਿਣਗੇ ਕਿ ਜੇ ਅੱਜ ਨਰੈਣ ਸਿੰਘ ਚੌੜਾ ਨੂੰ ਫਾਰਗ ਵੀ ਕਰਦੇ ਪਏ ਤਾਂ ਕੀ ਪਤਾ ਇਹ ਵੀ ਸਟੇਜਡ ਆ, ਇਹ ਵੀ ਪਲੈਨਡ ਆ।
ਯਾਰ, ਇਹਦੇ ਬਾਰੇ ਤਾਂ ਆਪਾਂ ਨਹੀਂ ਕਹਿ ਸਕਦੇ ਪਲਾਨ ਵਗੈਰਾ ਦਾ, ਕਿਉਂਕਿ ਇਹ ਤਾਂ ਜਿਹੜਾ ਇਨਵੈਸਟੀਗੇਸ਼ਨ ਆ ਉਹ ਉੱਥੇ ਦੇ ਕਮਿਸ਼ਨਰ ਆਫ ਪੁਲਿਸ ਗੁਰਪ੍ਰੀਤ ਭੁੱਲਰ ਕਰ ਰਹੇ ਆ, ਉਹ ਤਾਂ ਮੈਂ ਉਹਦੇ ਬਾਰੇ ਨਹੀਂ ਕਹਿ ਸਕਦਾ ਕੁਝ ਵੀ। ਲੇਕਿਨ ਜਿਹੜੀਆਂ ਚੀਜ਼ਾਂ ਦੇ ਉੱਤੇ ਬਹਿਸ ਹੋਣੀ ਚਾਹੀਦੀ ਸੀ, ਜਿਹੜੇ ਮੁੱਦੇ ਸਾਰੇ ਨਿਕਲ ਕੇ ਆਉਣੇ ਚਾਹੀਦੇ ਸੀ, ਬਈ ਹਿੰਦੀ ਤੋਂ ਜਿਹੜੀ ਸੌਦਾ ਸਾਧ ਦੀ ਚਿੱਠੀ ਹਿੰਦੀ ਚ ਆਈ, ਉਹਨੂੰ ਪੰਜਾਬੀ 'ਚ ਕਿਹਨੇ ਟਰਾਂਸਲੇਟ ਕੀਤਾ, ਉਹ ਸਾਰੀਆਂ ਚੀਜ਼ਾਂ ਦੱਬ ਗਈਆਂ ਇਹ ਮੁੱਦਿਆਂ ਦੇ ਵਿੱਚ ਨਾ। ਉਹਨੂੰ ਟਰਾਂਸਲੇਟ ਕਿਹਨੇ ਕੀਤਾ, ਉਹ ਵੀ ਗੁਨਾਹਗਾਰ ਹੈ। ਜਿਹਨੇ ਉਹਨੂੰ ਟਰਾਂਸਲੇਟ ਕੀਤਾ, ਉਹ 'ਚ ਮਾਫੀ ਵਾਲਾ ਤਾਂ ਅਲਫਾਜ਼ ਹੈ ਹੀ ਨਹੀਂ ਸੀ, ਉਹਦੇ 'ਚ ਅਲਫਾਜ਼ ਪਾਇਆ ਗਿਆ ਖਿਮਾ ਦਾ ਜਾਚਕ ਪਾਇਆ ਗਿਆ।
ਜੀ, ਖਿਮਾ ਦਾ ਜਾਚਕ।
ਉਹ ਕਿਹਨੇ ਪਾਇਆ? ਚਿੱਠੀ ਲੈ ਕੇ sgpc ਦੇ ਦਫ਼ਤਰ ਕੌਣ ਗਿਆ? ਸ਼੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਕੌਣ ਲੈ ਕੇ ਗਿਆ? ਇਹ ਸਾਰੀਆਂ ਚੀਜ਼ਾਂ ਜੱਗ ਜ਼ਾਹਰ ਹੋਣੀਆਂ ਸੀ ਹਜੇ, ਕਿਉਂਕਿ ਕਨਫੈਸ਼ਨ ਹੋ ਗਈ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੰਨ ਲਿਆ ਸੀ ਕਿ ਅਸੀਂ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਹੋਰਾਂ ਨੂੰ ਕੋਠੀ ਬੁਲਾਇਆ ਔਰ ਸੌਦਾ ਸਾਧ ਨੂੰ ਮਾਫ ਕਰਨ ਲਈ ਕਿਹਾ। ਇਹ ਉਹਨਾਂ ਨੇ ਮੰਨ ਲਿਆ। ਉਹਨਾਂ ਨੇ ਇਹ ਵੀ ਕਿਹਾ ਮੈਂ ਮਾਫ ਕਰਾਇਆ, ਔਰ ਇਹ ਵੀ ਕਿਹਾ ਕਿ sgpc ਨੇ ਜਿਹੜਾ ਜਦੋਂ ਸਾਰੇ ਗੁਨਾਹ ਉਹਨਾਂ ਨੇ ਜਿੰਨੇ ਸੀਗੇ ਝੋਲੀ ਪਾ ਲਏ, ਮੰਨ ਲਏ। ਲੇਕਿਨ ਉਸ ਤੋਂ ਅੱਗੇ ਦੀਆਂ ਗੱਲਾਂ ਤੇ ਹਜੇ ਆਣੇ ਸੀ। ਪਰਦੇ ਦੇ ਪਿੱਛੇ ਲੋਕ ਕੌਣ ਨੇ, ਕੀ ਇਹਦੇ ਨਾਲ ਕਿੰਨਾ ਫਾਇਦਾ ਮਿਲਿਆ, ਕੀ ਇਹਦੇ ਨਾਲ ਸੌਦਾ ਸਾਧ ਨੂੰ ਮਾਫ ਕਰਨ ਦੇ ਨਾਲ ਕੀ ਫਾਇਦਾ ਹੋਣਾ ਸੀ, ਕੀ ਨੁਕਸਾਨ ਹੋਣਾ ਸੀ, ਇਹ ਸਾਰੀਆਂ ਚੀਜ਼ਾਂ ਹਜੇ ਨਿਕਲ ਕੇ ਬਾਹਰ ਆਣੀਆਂ ਸੀ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਲੁਕੀਆਂ ਰਹਿ ਗਈਆਂ, ਉਹਨਾਂ ਉੱਤੇ ਬੜੀ ਲੰਬੀ ਹਜੇ ਬਹਿਸ ਹੋਣੀ ਸੀ, ਡਿਬੇਟ ਹੋਣੀਆਂ ਸੀ। ਆਹ ਨਰੈਣ ਸਿੰਘ ਚੌੜਾ ਵਾਲੇ ਇਸ਼ੂ, ਗਿਆਨੀ ਹਰਪ੍ਰੀਤ ਸਿੰਘ ਵਾਲੇ ਜਿਹੜੇ ਮੁੱਦੇ ਨੇ, ਇਹਨਾਂ ਦੇ ਵਿਚਕਾਰ ਉਹ ਜਿਹੜਾ ਥੱਲੇ ਮੁੱਦਾ ਨਾ, ਅਸਲੀ ਮੁੱਦਾ ਜਿਹੜਾ ਸੀਗਾ, ਮੇਨ ਬੇਸਿਕ ਮੁੱਦਾ ਸੀ ਜਿੱਥੋਂ ਗੱਲਾਂ ਸ਼ੁਰੂ ਹੋਈਆਂ, ਉਹ ਦੱਬ ਕੇ ਰਹਿ ਗਿਆ। ਸੋ ਇਹ ਹਜੇ ਇਨਵੈਸਟੀਗੇਸ਼ਨ ਦੇ ਪਾਰਟ ਹੈਗੇ ਆ। ਨਾ ਤਾਂ ਮੈਂ ਇਹਦੇ ਬਾਰੇ ਉਹਨਾਂ ਨਾਲ ਗੱਲ ਕੀਤੀ ਹੈ ਹਜੇ, ਗੱਲ ਜ਼ਰੂਰ ਕਰਾਂਗਾ, ਪਰ ਕਈ ਵਾਰ ਫੋਨ ਫੋਨ ਨਹੀਂ ਪਿਕ ਕਰਦੇ ਹੁੰਦੇ, ਕਿਉਂਕਿ ਇਹ ਜਿਹੜਾ ਵਕਤ ਹੁੰਦਾ ਉਹਨਾਂ ਦੇ ਬੜੇ ਸੀਰੀਅਸ ਵਕਤ ਹੁੰਦੇ ਆ। ਲੇਕਿਨ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ ਇਹਦੇ ਬਾਰੇ ਪਤਾ ਕਰਾਂ ਬਈ ਇਹ ਮੁੱਦੇ ਦੇ ਵਿੱਚ ਅੱਗੋਂ ਇਨਵੈਸਟੀਗੇਸ਼ਨ 'ਚ ਕੀ ਨਿਕਲਿਆ। ਲੇਕਿਨ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਜਿਹੜੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਦੋ ਮੁੱਦੇ ਖੜ੍ਹੇ ਹੋਏ ਨੇ, ਇਹ ਮੁੱਦੇ ਵੀ ਬਹੁਤ ਜ਼ਰੂਰੀ ਮੁੱਦੇ ਸੀਗੇ, ਕਿਉਂਕਿ ਨਰੈਣ ਸਿੰਘ ਚੌੜਾ ਨੂੰ ਜੇ ਸਿੱਖ ਪੰਥ 'ਚੋਂ ਛੇਕ ਦਿੱਤਾ ਜਾਂਦਾ, ਜਿਵੇਂ sgpc ਨੇ ਆਪਣਾ ਮਤਾ ਪਾ ਕੇ ਦਿੱਤਾ, ਤੇ ਪੰਜਾਬ ਦੇ ਵਿੱਚ ਇੱਕ ਸਿੱਖਾਂ ਦੇ ਵਿੱਚ ਫਿਰ ਕਲੈਸ਼ ਸ਼ੁਰੂ ਹੋ ਜਾਣਾ ਸੀ। ਇੱਕ ਪਾਸੇ ਜਿਹੜੇ ਆ ਉਹ ਹੋ ਜਾਣੇ ਸੀ ਜਿਹੜੇ ਚਾਹੁੰਦੇ ਨਹੀਂ ਸੀ ਕਿ ਨਰੈਣ ਸਿੰਘ ਚੌੜਾ ਨੂੰ ਸਿੱਖ ਪੰਥ 'ਚੋਂ ਛੇਕਿਆ। ਉਹ ਕਹਿੰਦੇ ਜੀ, ਸਾਰੇ ਲੋਕਾਂ ਦਾ ਮੈਕਸੀਮਮ ਇਹੀ ਕਹਿਣਾ ਸੀ, ਜਿੰਨੇ ਕੁ ਮੈਂ ਕਮੈਂਟ ਪੜ੍ਹੇ, ਲੋਕਾਂ ਨਾਲ ਗੱਲ ਕੀਤੀ, ਉਹ ਕਹਿੰਦੇ ਯਾਰ ਹੀਟ ਆਫ ਮੂਵਮੈਂਟ ਹੈ ਬਈ, ਮੌਕੇ 'ਤੇ ਉਹਨੂੰ ਗੁੱਸਾ ਆ ਗਿਆ, ਉਹਦਾ ਖੂਨ ਖੌਲ ਗਿਆ ਦੇਖ ਕੇ ਵੀ ਇਹਨੇ ਜੀਵੰਤ ਗੁਰੂ ਜਿਹੜੇ ਆ, ਸ਼੍ਰੀ ਗੁਰੂ ਪ੍ਰਕਾਸ਼ ਜਿਹੜੇ ਸਾਨੂੰ ਦੇਣ ਵਾਲੇ ਆ, ਉਹਨਾਂ ਨੂੰ ਫਾੜਨ ਵਾਲਿਆਂ ਨੂੰ ਮਾਫ ਕਰਾਇਆ, ਔਰ ਉੱਦਾਂ ਮਾਫ ਕਰਾਇਆ ਕਿ ਉਹ ਘਰੇ ਬੈਠੇ ਮਾਫ ਹੋਏ ਨੇ, ਅਤੇ ਉਹਦੇ ਨਾਲ ਖੂਨ ਖੌਲਦਾ। ਹੁਣ ਦੇਖੋ ਤੁਸੀਂ ਸੂਰੀ ਦਾ ਜਿਹੜਾ ਹੋਈ ਹੈ, ਉਹਦੀ ਅਸੈਸੀਨੇਸ਼ਨ ਹੋਈ ਹੈ, ਉਹਨੂੰ ਮਾਰਿਆ ਗਿਆ ਭਾਈ ਸੰਦੀਪ ਸਿੰਘ ਵੱਲੋਂ, ਉਹ ਵੀ ਹੀਟ ਆਫ ਮੂਮੈਂਟ ਸੀ। ਉਹਨੇ ਜਦੋਂ ਦੇਖਿਆ ਇਹ ਸਾਡੇ ਸਿੱਖ ਕੌਮ ਨੂੰ ਬੜੀਆਂ ਗਾਲਾਂ ਕੱਢਦਾ, ਉਹ ਤੋਂ ਨਹੀਂ ਸਹਿਣ ਹੋਇਆ, ਉਹਨੇ ਗੋਲੀ ਮਾਰਤੀ। ਉਹ ਪਲੈਨਡ ਨਹੀਂ ਮਰਡਰ ਸੀਗਾ, ਪਲੈਨਡ ਮਰਡਰ ਨਹੀਂ ਸੀਗਾ। ਅੱਜ ਭਾਈ ਸੰਦੀਪ ਸਿੰਘ ਨਾਲ ਸਾਰੀ ਸਿੱਖ ਕੌਮ, ਐਸ ਜੀ ਪੀ ਸੀ ਸਭ ਲੋਕ ਖੜ੍ਹੇ ਨੇ। ਕਈ ਵਾਰ ਹੀਟ ਆਫ ਮੂਮੈਂਟ 'ਚ ਆ ਜਾਂਦਾ ਜਦੋਂ ਤੁਹਾਡੇ ਕਿਸੇ ਗੁਰੂ ਨਾਲ ਬੇਅਦਬੀ ਹੋਈ ਹੋਵੇ, ਗੁਰੂ ਦੇ ਅੰਗ ਪਾੜੇ ਗਏ ਹੋਣ। ਸੋ ਮੈਂ ਕਹੂੰਗਾ ਇਹ ਜਥੇਦਾਰ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਇੱਕ ਬਹੁਤ ਦੂਰਦਰਸ਼ੀ ਕਦਮ ਹੈ ਔਰ ਬਹੁਤ ਸੁਲਝਿਆ ਹੋਇਆ ਕਦਮ ਹੈ ਕਿ ਇਸ ਜਿਹੜਾ ਵਾ ਸਿੱਖ ਕੌਮ ਨਾ ਪਾਟੇ, ਨਾ ਸਿੱਖ ਕੌਮ ਜਿਹੜੀ ਆ ਫਿਰ ਸੜਕਾਂ 'ਤੇ ਆਵੇ ਔਰ ਇੱਕ ਜੁੱਟ ਹੋ ਕੇ ਚੱਲੇ। ਇਹਦੇ ਪ੍ਰਯਾਸ ਜਿਹੜੇ ਚੱਲ ਰਹੇ, ਮੈਨੂੰ ਲੱਗਦਾ ਉਹਦੇ ਉੱਤੇ ਹੀ ਇਹ ਜਿਹੜਾ ਸਭ ਤੋਂ ਵੱਡਾ ਡਿਸੀਜ਼ਨ ਲਿੱਤਾ ਗਿਆ।
ਡਾਕਟਰ ਸਾਹਿਬ, ਹੁਣ ਗਿਆਨੀ ਹਰਪ੍ਰੀਤ ਸਿੰਘ ਉੱਤੇ ਆਉਂਦੇ ਆ। ਹੁਣ ਤੱਕ ਇਹ ਵਿਚਾਰਿਆ ਜਾ ਰਿਹਾ ਸੀਗਾ ਕਿ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਫੈਸਲਾ ਆਇਆ ਜਾਂ ਜਿਹੜਾ ਕਮੇਟੀ ਬਣਾ ਦਿੱਤੀ ਗਈ ਹੈ, ਉਹ ਐਸਜੀਪੀਸੀ ਨਹੀਂ ਕਰ ਸਕਦੀ, ਔਰ ਇਹਨੂੰ ਲੈ ਕੇ ਬੜੀਆਂ ਸਾਰੀਆਂ ਦਲੀਲਾਂ ਦਿੱਤੀਆਂ ਜਾ ਚੁੱਕੀਆਂ ਨੇ। ਪਰ ਹੁਣ ਉਹੀ ਐਸਜੀਪੀਸੀ ਦੀ ਕਮੇਟੀ ਨੂੰ ਇੱਕ ਮਹੀਨੇ ਦਾ ਹੋਰ ਸਮਾਂ ਮਿਲ ਗਿਆ ਆ, ਯਾਨੀ ਕਿ ਉਹ ਜਾਂਚ ਐਸਜੀਪੀਸੀ ਦੀ ਕਮੇਟੀ ਕਰੂਗੀ ਫਿਰ?
ਵੈਸੇ ਨਹੀਂ ਹੋਣੀ ਚਾਹੀਦੀ। ਕਈ ਸਿੱਖ ਵਿਦਵਾਨਾਂ ਦਾ ਮਤ ਹੈਗਾ ਕਿ ਇਹ ਜਿਹੜਾ ਅਧਿਕਾਰ ਖੇਤਰ ਹੈ ਇਹ ਸਿੰਘ ਸਾਹਿਬ ਜਥੇਦਾਰ ਸ਼੍ਰੀ ਗਿਆਨੀ ਰਘੁਵੀਰ ਸਿੰਘ ਜੀ ਦਾ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ ਹੀ ਦੇ ਨਾਲ ਹੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਕੰਮ ਕਰਦੇ ਨੇ, ਅਤੇ ਇਹ ਉਹਨਾਂ ਦੇ ਅਧਿਕਾਰ ਖੇਤਰ 'ਚ ਹੈ ਕਿ ਉਹਦੇ ਬਾਰੇ ਉਹ ਜਾਂਚ ਕਰਵਾਉਣ, ਕਿਉਂਕਿ ਐਸ ਜੀ ਪੀ ਸੀ ਜ਼ਰੂਰ ਜਥੇਦਾਰਾਂ ਦੀ ਨਿਯੁਕਤੀ ਕਰਦੀ ਹੈ, ਲੇਕਿਨ ਇਹ ਵੀ ਦੇਖਣਾ ਪਏਗਾ ਜਦੋਂ ਜਥੇਦਾਰ ਨਿਯੁਕਤ ਹੋ ਜਾਂਦਾ, ਜਥੇਦਾਰ ਤਖਤ 'ਤੇ ਬਹਿ ਗਿਆ, ਫਿਰ ਉਹਦੇ ਲਈ ਸਾਰੇ ਬਰਾਬਰ ਹੋ ਜਾਂਦੇ ਆ। ਉਹਦੇ ਲਈ ਕੁਛ ਨਹੀਂ ਹੁੰਦਾ ਕਿ ਮੈਂ ਮੈਨੂੰ ਐਸ ਜੀ ਪੀ ਸੀ ਨੇ ਬਿਠਾਇਆ, ਮੈਨੂੰ ਕਿਹਦੇ ਨੇ ਬਿਠਾਇਆ। ਫਿਰ ਉਸ ਤੋਂ ਬਾਅਦ ਉਹ ਗੁਰੂ ਜਿਹੜੇ ਗੁਰੂ ਮਹਾਰਾਜ ਦਾ ਪਿਆਰਾ ਹੁੰਦਾ, ਉਹਦੇ ਹਿਸਾਬ ਨਾਲ ਜੋ ਪ੍ਰਕਾਸ਼, ਜੋ ਉਹਨੂੰ ਉੱਥੋਂ ਊਰਜਾ ਮਿਲਣੀ ਹੈ, ਜੋ ਉੱਤੋਂ ਹੁਕਮ ਆਉਣੇ, ਉਹਨੇ ਉਹਨੇ ਨੇ ਇਨ ਬਿਨ ਥੱਲੇ ਸੁਣਾਉਣੇ ਆ। ਆਪਣੀ ਸ਼ਕਤੀ ਕੰਮ ਕਰਨੀ ਬੰਦ ਕਰ ਜਾਂਦੀ ਹੈ ਜਦੋਂ ਤੁਸੀਂ ਕਿਸੇ ਤਖਤ ਦੇ ਉੱਤੇ ਬੈਠਦੇ ਹੋ ਜਾਂ ਕਿਸੇ ਗੱਦੀ 'ਤੇ ਬੈਠਦੇ ਹੋ, ਤੁਹਾਡੀ ਆਪਣੀਆਂ ਸ਼ਕਤੀਆਂ ਖਤਮ ਹੋ ਜਾਂਦੀਆਂ, ਗੁਰੂ ਮਹਾਰਾਜ ਦੀਆਂ ਦਿੱਤੀਆਂ ਸ਼ਕਤੀਆਂ ਪਿੱਛੋਂ ਕੰਮ ਕਰਦੀਆਂ। ਔਰ ਜਿਹੜੀ ਬਾਣੀ ਵੀ ਨਿਕਲਦੀ ਹੈ, ਤੁਸੀਂ ਦੇਖਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਦਸੰਬਰ ਨੂੰ ਜਦੋਂ ਜੋ ਸਜ਼ਾ ਸੁਣਾਈ, ਇੱਕ ਰੂ ਰੂਪ ਦੇਖਿਆ ਤੁਸੀਂ ਗਿਆਨੀ ਗੁਰਬਚਨ ਸਿੰਘ ਜੀ ਦਾ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਜੀ ਦੀ ਆਵਾਜ਼ 'ਚ ਦਮ ਦੇਖਿਆ, ਬਾਣੀ 'ਚ ਦਮ ਦੇਖਿਆ, ਬੋਲੀ 'ਚ ਦਮ ਦੇਖਿਆ? ਉਹ ਕੀ ਸੀਗਾ? ਉਹ ਗੁਰੂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਵੀ ਜਿੱਦਾਂ ਉਹ ਪਏ ਚੰਦੂ ਮਾਜਰਾ ਨੂੰ ਜਾਂ ਸਾਰਿਆਂ ਨੂੰ, ਉਹ ਦੇਖਣ ਵਾਲਾ ਸੀ।
ਈਵਨ ਗਿਆਨੀ ਹਰਪ੍ਰੀਤ ਸਿੰਘ ਵੀ।
ਅਤੇ ਇਹ ਤੁਹਾਡਾ ਕੀ ਖਿਆਲ ਆ, ਉਹਨਾਂ ਨੇ ਭੌਤਿਕ ਜਾਂ ਆਪਣੀ ਦੁਨਿਆਵੀ ਊਰਜਾ ਦਾ ਇਸਤੇਮਾਲ ਕੀਤਾ? ਨਹੀਂ, ਇਹ ਅਧਿਆਤਮਿਕ ਊਰਜਾ ਦਾ ਇਸਤੇਮਾਲ ਹੋਇਆ, ਬਾਣੀ ਦਾ ਇਸਤੇਮਾਲ ਹੋਇਆ, ਹੁਕਮ ਆਏ ਉੱਤੋਂ, ਉਹਦਾ ਇਸਤੇਮਾਲ ਕੀਤਾ ਉਹਨਾਂ ਨੇ, ਉਸ ਰੂਪ ਨੂੰ ਦਿਖਾਇਆ। ਔਰ ਸੱਚਖੰਡ ਤੋਂ ਜਿਹੜੇ ਹੁਕਮ ਆਣੇ ਆ ਤਖਤਾਂ ਦੇ ਜਥੇਦਾਰ ਨੇ ਉਹੀ ਇਨ ਬਿਨ ਥੱਲੇ ਸੁਣਾਣੇ ਆ।
ਇਹਨਾਂ ਦੇ ਖਿਲਾਫ ਇੱਕ ਜ਼ਿਲ੍ਹਾ ਅਕਾਲੀ ਦਲ ਦਾ ਪ੍ਰਧਾਨ ਇਨਕੁਆਰੀ ਕਰੇ, ਮੰਨ ਲਓ ਸ਼ੇਰ ਸਿੰਘ ਮਾਂਡਾਵਾਲਾ ਫਿਰੋਜ਼ਪੁਰ ਦੇ, ਫਰੀਦਕੋਟ ਦੇ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਇਨਕੁਆਰੀ ਕਰੇ, ਉਹ ਜਾਂਚ ਕਰੇ, ਇਹ ਕਿੱਥੋਂ ਤੱਕ ਵਾਜਬ ਹੈ? ਇਹਦੇ ਇਸ ਕਰਕੇ ਇਹ ਵੀ ਜਿਹੜਾ ਮੁੱਦਾ ਨਾ ਬਹੁਤ ਤੇਜ਼ੀ ਨਾਲ ਫੈਲ ਰਿਹਾ। ਫੁਲਕਾ ਸਾਹਿਬ ਨੇ ਵੀ ਇਹ ਮਾਮਲੇ ਨੂੰ ਬਹੁਤ ਜ਼ੋਰ ਢੰਗ ਨਾਲ ਉਠਾਇਆ। ਸੁਪਰੀਮ ਕੋਰਟ ਦੇ ਵਕੀਲ ਨੇ, ਸਿੱਖਾਂ ਦੀ ਨਸਲਕੁਸ਼ੀ ਦੇ ਉੱਤੇ ਬਹੁਤ ਉਹਨਾਂ ਨੇ ਜ਼ਿੰਦਗੀ ਦੀ ਇੱਕ ਦਾ ਆਪਣਾ ਕੰਮ ਕੀਤਾ, ਹਕੂਮਤਾਂ ਨਾਲ ਟੱਕਰ ਲਿੱਤੀ ਹੈ। ਉਹਨਾਂ ਨੇ ਇਸ ਮੁੱਦੇ ਨੂੰ ਬੜੇ ਜ਼ੋਰ ਸ਼ੋਰ ਨਾਲ ਉਠਾਇਆ। ਅਤੇ ਜਦੋਂ ਇਹ ਬੁੱਧੀਜੀਵੀਆਂ 'ਚ ਚਰਚਾ ਸ਼ੁਰੂ ਹੋ ਜੇ, ਇੱਕ ਦਬਾਅ ਪੜਨਾ ਸ਼ੁਰੂ ਹੋ ਜੇ, ਦਬਾਅ ਪੈਣਾ ਸ਼ੁਰੂ ਹੋ ਜੇ, ਜਿਹੜੀ ਗੱਲ ਮੈਂ ਸ਼ੁਰੂ 'ਚ ਕਹਿ ਰਿਹਾ ਸੀ, ਇਹ ਉਹਦਾ ਹੀ ਸਿੱਟਾ ਕਿ ਇਹਨੂੰ ਮਾਮਲੇ ਨੂੰ ਹਜੇ ਥੋੜ੍ਹਾ ਲਟਕਾਓ, ਨਹੀਂ ਤਾਂ ਇਹ ਫਿਰ ਜਿਹੜਾ ਇਹ ਸਾਡੇ ਗੱਲ ਜਿਹੜਾ ਬਹੁਤ ਬੁਰੀ ਤਰ੍ਹਾਂ ਉਲਟਾ ਆ ਕੇ ਪਏਗਾ, ਕਿਉਂਕਿ ਹੁਣ ਜਿਹੜੇ ਫੈਸਲੇ ਹੈ ਇੰਨੀ ਛੇਤੀ ਨਹੀਂ ਲਏ ਜਾ ਸਕਦੇ ਕਿਸੇ ਚੀਜ਼ 'ਤੇ ਕਿ ਹੁਣ ਜਿਹੜਾ ਵਾ ਗਿਆਨੀ ਪੂਰਨ ਸਿੰਘਾਂ ਨੂੰ ਤ ਚਲੋ ਜੀ ਤੋਰਦਾ ਕਰ ਦਿਓ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਗਿਆਨੀ ਰਣਜੀਤ ਸਿੰਘ ਨੂੰ ਤੋਰਦਾ ਕਰ ਦਿਓ ਅਕਾਲ ਤਖਤ ਸਾਹਿਬ ਤੋਂ। ਹੁਣ ਉੱਦਾਂ ਫੈਸਲੇ ਨਹੀਂ ਲਏ ਜਾ ਸਕਦੇ। ਹੁਣ ਫੈਸਲੇ ਲੈਣ ਲਈ ਤੁਹਾਨੂੰ ਜਨਤਾ ਦਾ ਦੇਖਣਾ ਵੀ ਪਏਗਾ, ਉਹਨਾਂ ਦੀ ਨਬਜ਼ ਵੀ ਦੇਖਣੀ ਪਏਗੀ ਅਤੇ ਉਹਨਾਂ ਦੇ ਖੂਨ ਦਾ ਟੈਂਪਰੇਚਰ ਵੀ ਮਾਪਣਾ ਪਵੇਗਾ ਕੀ ਹੈਗਾ, ਕੀ ਇਹਨਾਂ ਦੇ ਮਾਹੌਲ ਕੀ ਸ ਬਣਿਆ ਹੋਇਆ ਵਾ। ਇਹ ਨਾ ਹੋਵੇ ਕਿ ਇਹ ਅਸੀਂ ਇਹ ਫੈਸਲਾ ਕਰ ਲਈਏ ਅਤੇ ਮੁੜ ਕੇ ਸਿੱਖ ਸੰਗਤ ਸੜਕਾਂ 'ਤੇ ਆ ਜੇ ਅਤੇ ਸਾਨੂੰ ਫਿਰ ਲੈਣੇ ਦੇ ਦੇਣੇ ਪੈ ਜਾਣ।
ਡਾਕਟਰ ਸਾਹਿਬ, ਉਹੀ ਗੱਲ ਹੈ ਨਾ ਕਿ ਸੋਚਿਆ ਜਾ ਰਿਹਾ ਸੀਗਾ ਕਿ ਹੁਣ ਇਹ ਜਾਂਚ sgpc ਅਕਾਲ ਤਖਤ ਸਾਹਿਬ ਨੂੰ ਫਾਰਵਰਡ ਕਰ ਦੂਗੇ, ਪਰ ਐ ਹੋਇਆ ਨਹੀਂ। ਕੀ ਚੀਜ਼ ਹੈ ਜਿਹੜੀ ਹੋਲਡ ਕਰਕੇ ਬੈਠੀ ਹੈ ਉਹਨਾਂ ਨੂੰ, ਉਹ ਇਸ ਮਾਮਲੇ ਨੂੰ ਹੋਲਡ ਕਰਕੇ ਬੈਠੇ ਆ?
ਨਹੀਂ, ਇਹੀ ਹੋਣਾ ਵੀ ਇਹੀ ਚਾਹੀਦਾ ਸੀ ਕਿ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕਰਦੇ ਕਿ ਸਾਡੇ ਕੋਲ ਮਾਮਲਾ ਆਇਆ, ਤੁਸੀਂ ਇਹਦੀ ਜਾਂਚ ਕਰਾਓ। ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਦੀ ਜਾਂਚ ਕਰਾਉਂਦੇ। ਬਣਨਾ ਵੀ ਇਹੀ ਚਾਹੁੰਦਾ ਸੀ, ਹੋਣਾ ਵੀ ਇਹੀ ਚਾਹੀਦਾ ਸੀਗਾ। ਲੇਕਿਨ ਜੇ ਆਪਣੇ ਤੌਰ 'ਤੇ ਕਰ ਰਹੇ ਆ, ਲੇਕਿਨ ਜਿੱਦਾਂ ਲੋਕਾਂ 'ਚ ਫਿਰ ਸ਼ੁਰੂ ਹੋ ਗਈਆਂ ਡਿਬੇਟ ਸ਼ੁਰੂ ਹੋ ਗਏ, ਆਰਗੂ ਸ਼ੁਰੂ ਹੋ ਗਏ ਆ, ਇੰਨੀ ਛੇਤੀ ਇਸ ਚੀਜ਼ਾਂ ਨੂੰ ਅਸੈਪਟੇਬਲ ਨਹੀਂ ਹੁੰਦੀਆਂ, ਇੰਨੀ ਛੇਤੀ ਸਿੱਖ ਸੰਗਤ ਮੰਨਦੀ ਨਹੀਂ। ਉਹਨਾਂ ਨੂੰ ਸਭ ਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਤਿੰਨ ਲੀਡਰ, ਭਾਵੇਂ ਇੱਕ ਹਿਮਾਚਲ ਦਾ ਪ੍ਰਧਾਨ ਹੋਵੇ ਅਕਾਲੀ ਦਲ ਦਾ, ਇੱਕ ਹਰਿਆਣੇ ਤੋਂ ਹੋਣ ਬਾਦਲ ਸਾਹਿਬ ਦੇ ਰਿਸ਼ਤੇਦਾਰ, ਇੱਕ ਮਾਨਾ ਵਾਲਾ ਹੋਵੇ, ਸ਼ੇ ਮਾਂਡਾ ਵਾਲਾ ਹੋਵੇ, ਸ਼ੇਰ ਸਿੰਘ ਮਾਂਡਾ ਵਾਲਾ, ਇਹ ਜਾਂਚ ਕਰਨ, ਉਹਨਾਂ ਨੂੰ ਵੀ ਇਹ ਮਨਜ਼ੂਰ ਨਹੀਂ। ਇਹਦੇ ਉੱਤੇ ਬਹੁਤ ਲੰਬੀ ਚੌੜੀ ਬਹਿਸ ਚੱਲ ਰਹੀ ਹੈ, ਦੇਖੋ ਅੱਗੋਂ ਕੀ ਸਿੱਟਾ ਨਿਕਲਦਾ।
ਬਿਲਕੁਲ, ਇਹ ਪਰਿਸਥਿਤੀਆਂ ਬਣਦੀਆਂ ਪਈਆਂ ਨੇ। ਫਿਲਹਾਲ ਭਾਵੇਂ ਅੰਤਰਿਮ ਕਮੇਟੀ ਦੀ ਮੀਟਿੰਗ ਖਤਮ ਹੋ ਚੁੱਕੀ ਹੈ, ਤੀਹ ਦਿਨ ਦਾ ਸਮਾਂ ਅਲੱਗਾ ਹੋ ਗਿਆ, ਪਰ ਅਜੇ ਵੀ ਅੰਦਰ ਖਾਤੇ ਬਹੁਤ ਕੁਝ ਚੱਲਦਾ ਪਿਆ, ਵੇਖਣਾ ਹੋਵੇਗਾ ਆਉਂਦੇ ਸਮੇਂ ਨੂੰ। ਅਜੇ ਜਿਵੇਂ ਉਮੀਦ ਜਤਾਈ ਜਾ ਰਹੀ ਹੈ ਕਿ ਨਵੇਂ ਸਾਲ ਦੇ ਚੜ੍ਹਦੇ ਸਾਲ ਦੇ ਪਹਿਲੇ ਦਸਾਂ ਦਿਨਾਂ ਦੇ ਅੰਦਰ ਅੰਦਰ ਇੱਕ ਹੋਰ ਮੀਟਿੰਗ ਹੋ ਜਾਵੇ, ਉਹ ਵੀ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.